ਸਹੀ ਗੱਲ ਹੈ ਭਾ।
ਕਿਹਾ ਨਾ ਨਹੀਂ ਆਉਂਦਾ, ਐਂਟਰ ਨਹੀਂ ਹੁੰਦੇ, ਨਹੀਂ
ਨਹੀਂ ਕਰਨੀ।
ਫਰਿਆਦ ਆਇਆ ਅੱਜ ਫਤਿਹਗੜ੍ਹ ਚੂੜੀਆਂ ਵਾਲਾ, ਓਲਡ is gold player, ਬਹੁਤ ਟਾਈਮ ਬਾਅਦ ਵਾਪਸੀ ਹੋਈ ਆ।
ਨਹੀਂ।
ਕਿੱਦਾਂ ਫਰਿਆਦ ਭਾਈ?
ਕਰਾਂਗੇ ਗੱਲ ਭਲਾ ਨਾ।
ਠੀਕ ਹੋ?
ਕਰਕੇ ਵੇਖ ਲਈ ਜੇ।
ਕਿੰਨੇ ਟਾਈਮ ਬਾਅਦ ਵਾਪਸੀ ਹੋਈ ਆ ਫਿਰ?
ਫਤਿਹਗੜ੍ਹ ਵੀ ਕਰਨੀ ਜੇ।
8-10 ਸਾਲ ਹੋਈ ਚੱਲੇ।
8-10 ਸਾਲ।
ਆ ਬਾਤ ਨਹੀਂ ਗਿਆ।
ਫਰਿਆਦ ਭਾਈ ਬਹੁਤ ਟਾਈਮ ਤੋਂ ਖੇਡਣ ਡਿਆ, ਪਰ ਕੁਝ ਹਨਾ ਮਜਬੂਰੀਆਂ ਕਰਕੇ ਥੋੜਾ ਛੱਡਣਾ ਪਈ ਕ੍ਰਿਕਟ।
ਆਉਂਗੇ ਹੁਣ ਨਾਲ।
ਬਹੁਤ ਵਧੀਆ ਪਲੇਅਰ ਆ। ਹੁਣ ਆਪਣਾ ਕਰਨ ਪ੍ਰਮੋਟਰ ਲੈ ਕੇ ਆਇਆ ਫਰਿਆਦ ਨੂੰ, ਤੇ ਹੁਣ ਖੜੋਗੇ ਫਿਰ ਕਰਨ ਜੀ?
ਹਾਂਜੀ ਭਾਜੀ, ਖੇਡਣਗੇ ਭਾਈ, ਸਾਰੇ ਟੂਰਨਾਮੈਂਟ ਖੇਡਣਗੇ।
ਕਿੱਦਾਂ ਦਾ ਪਲੇਅਰ ਆ ਫਰਿਆਦ?
ਬਹੁਤ ਤਗੜਾ ਭਾਈ।
ਪੂਰਾ ਤਗੜਾ।
ਹਾਂਜੀ ਭਾਜੀ।
ਅੱਜ ਨੰਗਲ ਬ੍ਰਾਹਮਣਾ ਟੂਰਨਾਮੈਂਟ ਤੇ ਆਈ ਆ ਟੀਮ ਫਤਿਹਗੜ੍ਹ ਚੂੜੀਆਂ ਦੀ, ਤੇ ਅੱਜ ਖੇਡਣਗੇ ਸਾਰੇ ਭਰਾ।
ਭਾ ਆਪਣਾ ਫੇਰ ਫਤਿਹਗੜ੍ਹ, ਉਹ ਫਤਿਹਗੜ੍ਹ।
ਠੀਕ ਆ।
ਤਗੜਾ ਬੋਲਰ ਹੈ।
ਸਹੀ ਆ।
ਓਲਡ is gold player ਹੈ ਵੀ।
ਆ ਦੋਨੇ ਹੀ, ਦੋਨੇ ਹੀ ਸੇਮ ਹੀ ਜੀ।
ਅੱਛਾ ਜੀ।
ਪਰ ਜਦੋਂ ਜਦੋਂ ਗੋਰੇ ਪਾ ਤੁਸੀਂ ਖੇਡਦੇ ਸੀ, ਉਦੋਂ ਲਾਈਵ ਵਾਲਾ ਸਿਸਟਮ ਨਹੀਂ ਹੁੰਦਾ।
ਲਾਈਵ ਵਾਲਾ ਸਿਸਟਮ ਨਹੀਂ ਸੀ, ਇੰਨਾ ਨਾਮ ਨਹੀਂ ਸੀ।
ਸਹੀ ਆ।
ਕ੍ਰਿਕਟ 'ਚ ਬਹੁਤ ਪੈਸਾ ਭਾਜੀ।
ਬਿਲਕੁਲ ਬਿਲਕੁਲ।
ਨਹੀਂ ਇੰਨਾ ਹੈਗਾ।
ਠੀਕ ਆ।
ਮੇਰੇ ਬਾਰੇ ਨਾ ਬੋਲੀ ਭਰਾ।
ਨਹੀਂ, ਅਜੇ ਬੋਲੂਗਾ ਕੁਛ ਨਾ ਕੁਛ।
ਮੈਂ ਨਹੀਂ ਬੋਲਣਾ।
ਅਜੇ ਲੰਗਰਵਾਲ ਮੈਨ ਆਫ the series ਰਿਹਾ ਜੂਸਰ ਰਾਜਮਲ ਦੇ ਕੱਪ ਤੋਂ।
ਅਜੇ ਭਾਈ ਲੰਗਰਵਾਲ ਤੋਂ। ਬਹੁਤ ਤਗੜੇ ਪਲੇਅਰ।
ਤੇ ਢਾਂਡੇ ਟੂਰਨਾਮੈਂਟ ਵੀ ਕੱਲ ਪਰਸੋਂ ਹੀ ਜਿੱਤਿਆ ਵਾ। ਅਜੇ ਲੰਗਰਵਾਲ ਨੂੰ ਮੌਕਾ ਦਿਆ ਕਰੋ ਭਰਾ ਨੂੰ ਵੱਧ ਤੋਂ ਵੱਧ।
ਭਾਈ, ਕੀ ਗੱਲ ਹੈ?
ਅਜੇ ਕਿੰਨਾ ਟਾਈਮ ਹੋ ਗਿਆ ਖੇਡਦਿਆਂ ਨੂੰ ਵੈਸੇ?
ਖੇਡਦੇ ਨੇ ਭਾਈ ਸਾਨੂੰ ਹੋ ਗਏ ਨੇ ਆ ਕੋਈ 2 ਸਾਲ ਹੋ ਗਏ।
2 ਸਾਲ।
ਇਹ ਜੇ ਨਵਾਂ ਨਵਾਂ ਉੱਠਿਆ।
ਨਵਾਂ ਨਵਾਂ ਉੱਠਿਆ।
ਹਾਂ, ਪਰ ਬਹੁਤ ਵਧੀਆ, ਮਤਲਬ ਵਧੀਆ ਪਲੇਅਰ ਆ।
ਵਧੀਆ, ਪਰ ਹੁਣ
ਤੇ ਆਪਣਾ ਭਰਾ ਵਾ ਸ਼ਿਵ, ਸ਼ਿਵ ਮੈਨ ਆਫ the series ਰਿਹਾ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਦਾ ਹੀ ਆ ਵੈਸੇ ਵੀ। ਤੇ
ਇਹ ਵੀ ਹੁਣ ਜੀ ਕ੍ਰਿਕਟ ਸਾਲ ਹੋਇਆ ਕੀਤੀ।
ਹਾਂ, ਪਰ ਬਹੁਤ ਵਧੀਆ ਪਲੇਅਰ ਬਣ ਗਿਆ ਥੋੜੇ ਟਾਈਮ ਦੇ ਵਿੱਚ ਹੀ।
ਇਹ ਨਵੇਂ ਮੁੰਡੇ ਬਹੁਤ ਵਧੀਆ ਨੇ, ਨਵੇਂ ਮੁੰਡੇ ਬਹੁਤ ਵਧੀਆ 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 ਆਪਸ਼ਨ ਨੇ।
ਸਟੱਡੀ ਕਰਦੇ ਬਾਹਰ ਹੀ ਇਹ।
ਬਾਕੀ ਗੋਰੇ ਭਾ ਆਪਣੇ ਮੁੰਡੇ ਕਿਉਂ ਨਹੀਂ ਆਉਂਦੇ ਯਾਰ ਫਤਿਹਗੜ੍ਹ ਦੀ?
ਫਿਰ ਬਾਕੀ ਭਾਜੀ ਆਪਣੀ ਟੀਮ ਨਹੀਂ ਕਿਤੇ ਐਂਟਰ ਹੁੰਦੀ। ਮੰਨ ਲਓ ਟੀਮ ਆਪਣੀ ਐਂਟਰ ਹੋਵੇ ਤਾਂ ਫਿਰ ਮੁੰਡੇ ਹੌਲੀ ਹੌਲੀ ਚਲੋ ਨਿਕਲਣਗੇ।
ਸਹੀ ਸਹੀ। ਕਿ ਇਹ ਵੇਖੋ ਨਾ, ਜਿੱਦਾਂ ਹੁਣ ਰਮਦਾਸ ਦੀ ਵੀ ਐਂਟਰ ਹੁੰਦੀ ਆ, ਡੇਰੇ ਦੀ ਵੀ ਐਂਟਰ ਕਰਦੇ ਆ, ਕਲਾਨੌਰ ਦੀ ਵੀ ਕਰਦੇ ਆ, ਫਤਿਹਗੜ੍ਹ ਦੀ ਮਤਲਬ ਹਨਾ ਬਹੁਤ ਘੱਟ ਕਰਦੇ ਆ।
ਫਤਿਹਗੜ੍ਹ ਟੀਮ ਐਂਟਰ ਕਰਿਆ ਕਰੋ ਕਿਆ ਭਾਈ।
ਫਤਿਹਗੜ੍ਹ ਤੋਂ ਵਾਰਡ ਨਹੀਂ ਭਾਈ ਅਜੇ ਐਂਟਰ ਕਰਦੇ ਸਾਡੀ, ਪਤਾ ਨਹੀਂ ਸਾਡੇ ਨਾਲ ਦੁਸ਼ਮਣੀ ਕੀ ਆ ਜਾਂ ਕੀ ਚੱਕਰ ਹੈ।
ਸਹੀ ਆ। ਨਹੀਂ ਨਹੀਂ, ਉਹ ਗਲਤ ਆ ਚੀਜ਼। ਕਲਾਨੌਰ ਦੀ ਵੀ ਆਪਾਂ ਕਰਦੇ ਆ ਚਲੋ ਹਨਾ।
ਨਹੀਂ ਕਿਹੜਾ ਭਾਈ ਗਲਤ ਹੋਏ ਆ, ਅਸੀਂ ਗਲਤ ਨਹੀਂ ਤੱਕ ਜਿੱਦਾਂ ਵੀਰ ਸਾਰੇ ਕਮੇਟੀ ਵਾਲੇ ਕਹਿੰਦੇ, ਉਹ ਗੱਲ ਮੰਨੀ ਦੀ ਭਾਜੀ, ਠੀਕ ਹੈ।
ਹਾਂ, ਹਾਂ, ਨਹੀਂ, ਇਹਨਾਂ ਨੂੰ ਮੌਕਾ ਤੇ ਚਲੋ ਦੇਣਾ ਚਾਹੀਦਾ ਹਨਾ। ਵਧੀਆ ਪਲੇਅਰ ਆ ਫਤਿਹਗੜ੍ਹ 'ਚ, ਹੁਣ ਤਾਂ ਹੀ ਫਤਿਹਗੜ੍ਹ ਦੇ ਪਲੇਅਰ ਬਾਹਰ ਨਹੀਂ ਨਿਕਲਦੇ, ਟੂਰਨਾਮੈਂਟ ਨਹੀਂ ਖੇਡਦੇ, ਹੌਲੀ ਹੌਲੀ ਗੇਮ ਛੱਡੀ ਜਾਣ ਡੇ ਹਨਾ।
ਗੇਮ ਭਾਈ ਫਿਰ ਖਤਮ ਹੋਣੀ ਆ ਜਦੋਂ ਟੀਮ ਕਿਤੇ ਐਂਟਰ ਨਹੀਂ ਹੋਣੀ, ਫਿਰ ਖੇਡਣਾ।
ਅੱਜ ਜਦੋਂ ਐਂਟਰ ਨਹੀਂ ਹੋਇਆ, ਆਪਾਂ ਹਨਾ ਪ੍ਰੈਕਟਿਸ ਕਰਦੇ ਆ ਸਾਰਾ ਸਾਲ ਦੇਣਾ, ਇਹੋ ਹਨਾ ਹੁੰਦਾ ਸੀਜ਼ਨ, ਤੇ ਫਿਰ ਆਪਾਂ ਉਹਨਾਂ ਨੂੰ ਐਂਟਰ ਨਹੀਂ ਕਰਦੇ।
ਹੁਣ ਪਲੇਅਰ ਫਿਰ ਭਾਈ ਤੁਰਦੇ ਨਹੀਂ। ਕੰਨੂ ਨੂੰ ਕਿਹਾ, ਕੰਨੂ ਆਂਦਾ ਮੈਂ ਕਿਹੜਾ ਬੋਲ ਕਰਾਉਣਾ, ਮੈਂ ਕਿੱਦਾਂ ਖੇਡਦਾ।
ਸਹੀ ਸਹੀ।
ਫਿਰ ਉਹ ਭਾਈ ਤਾਂ ਕਰਕੇ ਖੇਡਦੇ ਨਹੀਂ ਆ ਭਾਜੀ। ਆ ਹੁਣ ਇਹ ਵੀ ਸਟੱਡੀ ਕਰਦਾ ਤੇ ਫਤਿਹ ਕਰਦਾ ਪੱਕਾ, ਤੇ ਹੁਣ ਇਹਨੇ ਕ੍ਰਿਕਟ ਸ਼ੁਰੂ, ਚੰਗਾ ਪਲੇਅਰ ਤਾਂ ਲਿਆਈਦਾ ਭਾਜੀ। ਇਹ ਵੀ ਉਹ ਸਟੱਡੀ ਜਾਣਾ ਸੀ ਤੇ ਮੈਂ ਕਿਹਾ ਚੱਲਨੀ ਅੱਜ ਚੱਲੀਏ ਟੂਰਨਾਮੈਂਟ ਤੇ।
ਸਹੀ ਆ, ਉਦਾਂ ਮਤਲਬ ਨਹੀਂ ਐਂਟਰ ਨਹੀਂ ਨਾ ਜਦੋਂ ਕਰਦੇ, ਫਿਰ ਬੰਦੇ ਦਾ ਮਨ ਟੁੱਟ ਜਾਂਦਾ ਹਨਾ।
ਭਾਜੀ ਬਾਕੀ ਸਾਰੀਆਂ ਟੀਮਾਂ ਐਂਟਰ ਹੁੰਦੀਆਂ ਬਈ, ਮਜੀਠਾ ਐਂਟਰ ਹੁੰਦੀ, ਕਲਾਨੌਰ ਐਂਟਰ।
ਮਜੀਠਾ ਵੀ ਹਾਂ ਐਂਟਰ ਹੁੰਦੀ, ਸਹੀ।
ਪਿੰਡ ਵਾਲੀਆਂ ਭਾਈ ਟੀਮਾਂ ਖਰਾ ਕਮੇਟੀ ਨਹੀਂ ਭਾਈ, ਪਿੰਡ ਵਾਲੀਆਂ ਕਹਿ ਦਿੰਦੀਆਂ ਕਈ।
ਫਤਿਹਗੜ੍ਹ ਤੋਂ ਪਤਾ ਨਹੀਂ ਕੀ ਪ੍ਰੋਬਲਮ ਹੈ ਸਾਰਿਆਂ ਨੂੰ ਹਨਾ।
ਫਤਿਹਗੜ੍ਹ ਦੀ ਟੀਮ ਐਂਟਰ ਨਹੀਂ ਕਰਦੇ।
ਬਾਬੇ ਸਾਹਿਬ ਤੋਂ ਕਹਿੰਦਾ ਵੀ ਇਹਨਾਂ ਦੀ ਟੀਮ ਨਹੀਂ ਕਿਤੇ ਐਂਟਰ ਕਰਨੀ ਕਿਤੇ, ਟੂਰਨਾਮੈਂਟ ਜਿੱਤੇ ਹੁੰਦੇ ਆ।
ਹਾਂ। ਹੁਣ ਰਮਦਾਸ ਥੋੜੇ ਟੂਰਨਾਮੈਂਟ ਜਿੱਤ ਗਈ ਹੈ ਨਾ।
ਬਸ ਭਾਈ ਇੱਧਰ ਰੌਲਾ
ਹੁਣ ਰਮਦਾਸ ਨੂੰ ਵੀ ਨਹੀਂ ਐਂਟਰ ਕਰਦੇ।
ਵੀ ਉਹ ਬਾਹਰ ਕੱਢਦੀ, ਹੁਣ ਇਹਨਾਂ ਦਾ ਹੁਣ ਰੌਲਾ ਪੈ ਗਿਆ, ਇਹਨਾਂ ਨੂੰ ਬਾਹਰ ਕੱਢਣ ਨੂੰ।
ਕਾਫੀ ਜਗ੍ਹਾ ਮੇਰੇ ਹਿਸਾਬ ਨਾਲ ਹਨਾ ਭਾ ਆਪਾਂ ਨੂੰ ਹਨਾ ਮਨਾ ਕਰ ਦਿੱਤਾ ਉਹਨਾਂ ਨੇ।
ਜਗ੍ਹਾ ਤੇ ਸਾਨੂੰ ਮਨਾ ਕੀਤਾ ਗਿਆ।
ਮਤਲਬ ਕਹਿੰਦੇ
ਇਹ ਆਪਣੇ ਹੀ ਹੁੰਦੇ ਨੇ ਕਈ ਕਹਿਣ ਵਾਲੇ ਕਿ ਨਹੀਂ।
ਹਾਂ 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 ਆ ਬਿਲਕੁਲ ਸਹੀ ਸਹੀ।
ਥੋੜਾ ਕੋਈ ਕਹਿੰਦੇ ਬਾਹਰ ਦੇ ਸਗੋਂ ਕਹਿੰਦੇ ਕਿ ਵਧੀਆ ਯਾਰ ਖੇਲਣ ਆ ਕੇ ਸਗੋਂ।
ਸਹੀ ਆ, ਹਾਂ।
ਇਹ ਆਪਣੇ ਹੀ ਕਹਿੰਦੇ ਨੇ।
ਕ੍ਰਿਕਟ ਯਾਰ।
ਫਰਿਆਦ ਭਾਜੀ, ਫਰਿਆਦ ਭਾਜੀ, ਮੈਡਮ ਦੀ ਸੀਰੀਜ਼ ਕਿੰਨੀ ਵਾਰੀ ਰਹੇ ਆਪਾਂ, ਜਦੋਂ ਆਪਾਂ ਉਦੋਂ ਲਾਈਵ ਨਹੀਂ ਹੁੰਦੇ, ਇਦਾਂ ਸੀਗਾ ਕੰਮ।
ਨਾ ਹੁੰਦੇ ਕਰਕੇ ਤੇ ਮਤਲਬ ਇੰਨਾ ਕੁਝ ਰਿਕਾਰਡ ਨਹੀਂ ਹੈਗਾ ਸਾਡੇ।
ਸਹੀ, ਰਿਕਾਰਡ ਨਹੀਂ ਹੈਗਾ, ਪਰ ਨਹੀਂ ਆਪਾਂ ਜਾਣਦੇ ਹੀ ਆ ਸਾਰੇ ਫਰਿਆਦ ਫਤਿਹਗੜ੍ਹ ਚੂੜੀਆਂ ਕਿਦਾਂ ਦਾ ਪਲੇਅਰ ਰਿਹਾ ਵਾ।
ਹਾਂਜੀ ਹਾਂਜੀ, ਉਦੋਂ ਵੀ ਇੱਕ ਦਿਨ 'ਚ ਚਾਰ ਚਾਰ ਟੂਰਨਾਮੈਂਟ ਖੇਡ ਲਈਦੇ।
ਸਹੀ ਆ।
ਪਰ ਲਾਈਵ ਨਾ ਹੋਣ ਕਰਕੇ ਸਾਡੇ ਕੋਲ ਮਤਲਬ ਯਾਦਾਂ ਨਹੀਂ ਹੈਗੀਆਂ, ਰਿਕਾਰਡ।
ਬਿਲਕੁਲ ਬਿਲਕੁਲ, ਰਿਕਾਰਡ ਨਹੀਂ ਹੈਗੇ।
ਨਹੀਂ।
ਬਹੁਤ ਵਧੀਆ ਪਲੇਅਰ ਰਿਹਾ, ਪਰ ਹੁਸਨ ਵੀ ਆਇਆ ਆਪਣਾ ਭਰਾ ਰਮਦਾਸ ਵਾਲਾ।
ਠੀਕ ਠਾਕ ਜੀ ਭਾਜੀ?
<laughs> ਵਧੀਆ ਵਧੀਆ, ਹੋਰ ਕਿੱਦਾਂ?
ਬੈਠੇ ਨੇ ਆ ਵੇਖੋ ਵਿੱਚ।
ਠੀਕ ਜੀ।
ਆ ਸੂਰਜ ਵੀਰ, ਸੂਰਜ ਭਾਜੀ।
ਉਹ ਬੱਲੇ, ਸੂਰਜ ਵੀ ਆਇਆ ਵਾ ਫਤਿਹਗੜ੍ਹ ਚੂੜੀਆਂ ਵਾਲਾ। ਵਧੀਆ ਵਧੀਆ, ਤੁਸੀਂ ਸੁਣਾਓ ਸੂਰਜ ਜੀ, ਅੱਜ ਕਿੱਦਾਂ ਆ ਗਏ ਫਿਰ?
ਇਦਾਂ ਹੀ ਬਸ, ਤੁਸੀਂ ਬੁਲਾ ਲਿਆ ਤੇ ਭਾਜੀ ਆ ਗਏ ਆਪਾਂ।
ਠੀਕ ਆ। ਫਤਿਹਗੜ੍ਹ ਦੀ ਟੀਮ ਬਹੁਤ ਘੱਟ ਐਂਟਰ ਕਰਦੇ ਆ, ਕਿਉਂ?
ਸਾਡਾ ਖੌਫ ਆ ਭਾਜੀ, ਸਾਡੇ ਤੋਂ ਡਰਦੇ ਸਾਰੇ।
ਠੀਕ ਹੈ ਠੀਕ ਹੈ।
ਸਾਡੀ ਵਾਰਡ ਤੱਕ ਨਹੀਂ ਐਂਟਰ ਕਰਦੇ ਤੇ ਵਾਰਡ ਹੀ ਆਪਾਂ ਕਿਹਾ ਵਾਰਡ ਹੀ ਐਂਟਰ ਕਰ ਲਿਆ ਕਰੋ ਫਤਿਹਗੜ੍ਹ ਦੀ ਕੱਲੀ, ਉਹ ਵੀ ਨਹੀਂ ਐਂਟਰ ਕਰਦੇ।
ਹਾਂ, ਬਿਲਕੁਲ ਬਿਲਕੁਲ ਸਹੀ ਆ। ਹੁਣ ਮਤਲਬ ਸਾਰੀਆਂ ਟੀਮਾਂ ਐਂਟਰ ਹੁੰਦੀਆਂ ਵਾ, ਬਸ ਫਤਿਹਗੜ੍ਹ ਚੂੜੀਆਂ ਨੂੰ ਛੱਡ।
ਸਾਰਿਆਂ ਨੂੰ ਖੌਫ ਆ ਸਾਰਿਆਂ ਨੂੰ। ਤੁਸੀਂ ਆਪਣੇ ਪੇਜ ਤੇ ਪਾਓ ਨਾ ਕਿ ਫਤਿਹਗੜ੍ਹ ਐਂਟਰ ਕਰਿਆ ਕਰੋ।
ਭਾਈ ਲਾਈਵ ਚੱਲਣ ਡਿਆ ਵਾ, ਲਾਈਵ ਚੱਲਣ ਡਿਆ ਵਾ।
ਉਹ ਇੱਕ ਕਸਬਾ ਹੀ ਆ, ਉਹ ਕਿਹੜਾ ਭਾਜੀ ਕੀ ਆਪਾਂ
ਲਾਈਵ ਚੱਲਣ ਡਿਆ ਵਾ, ਤੁਹਾਨੂੰ ਵੇਖ ਰਹੇ ਨੇ ਸਾਰੇ ਬੰਦੇ, ਤੁਸੀਂ ਜੋ ਵੀ ਬੋਲਣਾ ਵਾ।
ਕੋਈ ਚੱਕਰ ਨਹੀਂ ਭਾਜੀ, ਇਹ ਇੱਕ ਕਸਬਾ ਹੀ ਆ ਫਤਿਹਗੜ੍ਹ, ਇਹ ਕਿਹੜਾ ਬੜੀ ਵੱਡੀ ਸਿਟੀ ਹੈ, ਇਹ ਕਿਹੜਾ ਜਲੰਧਰ 'ਚ ਆਉਂਦਾ।
ਸਹੀ ਆ, ਸਹੀ ਆ, ਬਿਲਕੁਲ।
ਤੇ ਇਸ ਕਰਕੇ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਫਤਿਹਗੜ੍ਹ ਹਰ ਜਗ੍ਹਾ ਐਂਟਰ ਕਰਿਆ ਕਰੋ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸੂਰਜ ਅੱਜ ਤੋਂ 2 ਸਾਲ ਪਹਿਲਾਂ ਬਹੁਤ ਵਧੀਆ ਪਲੇਅਰ ਹੁੰਦਾ ਸੀ। ਗੇਮ ਛੱਡਤੀ, ਕਿਉਂ ਛੱਡ ਦਿੱਤੀ ਕਿ ਮਤਲਬ ਫਤਿਹਗੜ੍ਹ ਚੂੜੀਆਂ ਐਂਟਰ ਨਹੀਂ ਹੁੰਦੀ।
ਨਹੀਂ ਹੁੰਦੀ, ਖਿਡਾਉਂਦਾ ਹੀ ਨਹੀਂ ਭਾਜੀ ਕੋਈ, ਕੀ ਕਰੀਏ।
ਤੇ ਇਸ ਕਰਕੇ ਸੂਰਜ ਨੇ ਮੈਨੂੰ ਕਿਹਾ ਸੀਗਾ ਕਿ ਯਾਰ ਜਦੋਂ ਕੋਈ ਐਂਟਰ ਨਹੀਂ ਕਰਦਾ ਤੇ ਖੇਡ ਕੇ ਕੀ ਫਾਇਦਾ, ਫਿਰ ਆਪਾਂ ਮੰਡੀ ਖੇਡ ਛੱਡਣਾ ਵਾ।
ਕੋਈ ਖਿਡਾਉਂਦਾ ਹੀ ਨਹੀਂ ਭਾਜੀ ਹੁਣ। ਇਸ ਕਰਕੇ ਸਾਰਿਆਂ ਅੱਗੇ ਬੇਨਤੀ ਆ ਭਰਾਵਾਂ ਅੱਗੇ ਕਿ ਫਤਿਹਗੜ੍ਹ ਐਂਟਰ ਕਰ ਲਿਆ ਕਰੋ, ਜਿਹੜਾ ਜਿਹੜਾ ਮੇਰਾ ਵੀਰ ਵੇਖਣ ਡਿਆ।
ਠੀਕ ਆ ਠੀਕ ਆ। ਨਹੀਂ ਬਾਕੀਆਂ ਨੇ ਵੇਖਣਾ ਵੀ ਆ ਅਜੇ। ਅਜੇ ਆਪਣਾ ਲੰਗਰਵਾਲ ਵੀਰ ਨੂੰ ਪੁੱਛ ਰਹੇ ਨੇ ਵੀ ਅਜੇ ਕਿਹਦੇ ਵੱਲੋਂ ਆਇਆ ਵਾ?
ਫਤਿਹਗੜ੍ਹ ਨੂੰ।
ਫਤਿਹਗੜ੍ਹ ਵੱਲੋਂ ਆਇਆ ਭਾਜੀ।
ਆ ਭਾਜੀ ਮਾਝੇ ਦਾ ਸਪਾਂਸਰ ਵੇਖੋ।
ਬਿਲਕੁਲ, ਆਪਾਂ ਇਹਨਾਂ ਨਾਲ ਗੱਲ ਹੋ ਗਈ ਆ।
ਮੈਂ ਵੀਰਾਂ ਨਾਲ ਗੱਲ ਹੀ ਕਰ।
ਸਹੀ ਆ।
ਬਸ ਟੀਮ ਐਂਟਰ ਕਰੋ ਸਾਡੀਆਂ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਜਿੱਥੇ ਵੀ ਟੂਰਨਾਮੈਂਟ ਹੁੰਦਾ ਟੀਮ ਐਂਟਰ ਕਰੋ। ਹਾਰ ਜਿੱਤ ਲਿਖੀ ਭਾਜੀ, ਹਾਰ ਜਿੱਤ ਕਰਨੀ ਇਹਨੇ, ਅੱਜ ਵੀ ਹਾਰਨਾ, ਕੱਲ ਵੀ ਹਾਰਨਾ, ਜਿੱਤਣਾ ਵਾ, ਰੋਜ਼ ਜਿੱਤਣਾ ਵਾ।
ਸਹੀ।
ਇਹ ਟੀਮਾਂ ਭਾਈ ਬਣਿਆ ਵਾ ਵੀ ਇਹ ਤੇ ਭੈਣ ਚੋਦ ਥੋੜਾ ਆਪਾਂ ਹੀ ਜਿੱਤੀ ਜਾਣਾ ਵਾ।
ਹੁਸਨ ਆਪਣੀ ਟੀਮ ਨੂੰ ਵੀ ਮਨਾ ਕਰਨ ਲੱਗ ਪਏ ਹੁਣ।
ਸਾਡੇ ਤੇ ਲਿਖੀ ਭਾਜੀ। ਹਾਂਜੀ ਭਾਜੀ।
ਕੀ ਗੱਲ?
ਮਨਾ ਕੀਤਾ ਬਹੁਤ।
ਦੋ ਤਿੰਨ ਟੂਰਨਾਮੈਂਟ ਜਿੱਤ ਗਏ, ਹੁਣ ਕਹਿੰਦੇ ਵੀ ਇਹਨਾਂ ਦੀ ਵੀ ਟੀਮ ਐਂਟਰ ਕਰਨੀ।
ਓਕੇ। ਬਾਕੀ ਹੁਸਨ ਵਧੀਆ ਪਲੇਅਰ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਕਹਿਣ ਦੀ ਲੋੜ ਨਹੀਂ ਆ।
ਤੇ ਬਾਕੀ ਥੋੜ੍ਹੀਆਂ ਜਿਹੀਆਂ ਕਮੀਆਂ ਹੈਗੀਆਂ ਆਪਣੀਆਂ ਕਮੇਟੀਆਂ 'ਚ, ਆਪਣੇ ਏਰੀਏ ਦੀਆਂ ਕਮੇਟੀਆਂ 'ਚ। ਹੁਣ ਆਪਾਂ ਨੰਗਲ ਬ੍ਰਾਹਮਣਾ ਟੂਰਨਾਮੈਂਟ ਤੇ ਆਏ ਆ, ਇੱਥੇ ਕੋਈ ਆਬਜੈਕਸ਼ਨ ਨਹੀਂ, ਕੋਈ ਇੱਦਾਂ ਦਾ ਨਹੀਂ ਹੈਗਾ। ਜਿਹੜਾ ਪੱਕੇ ਤੌਰ ਤੇ ਖੇਡਦਾ ਉਹ ਵੀ ਖੇਡ ਸਕਦਾ ਵਾ। ਪਰ ਆਪਾਂ ਨੂੰ ਮਨ੍ਹਾ ਕਰ ਦਿੰਦੇ ਆਪਣੇ ਜੇ ਆਪਣੇ ਏਰੀਏ ਦੇ ਬੰਦੇ ਹਨਾ ਕੁਝ ਆਪਣੇ ਟੂਰਨਾਮੈਂਟ। ਕੀ ਇਹ ਹੁਸਨ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਮਤਲਬ ਵੀ ਯਾਰ ਐਂਟਰ ਕਰਿਆ ਕਰੋ ਯਾਰ।
ਨਹੀਂ ਭਾਈ, ਐਂਟਰ ਕਰਿਆ ਕਰੋ, ਸਾਡਾ ਤੇ ਪੇਂਡੂ ਭਾਈ।
ਸਹੀ ਆ। ਫਿਰ ਇਦਾਂ ਯਾਰ ਪਲੇਅਰ ਮਤਲਬ ਪੈਦਾ ਨਹੀਂ ਹੁੰਦਾ ਨਾ, ਅੱਗੇ ਅੱਗੇ ਨਹੀਂ ਪੈਦਾ ਹੋਣਾ ਰਮਦਾਸ ਦੇ ਵਿੱਚ, ਸ਼ਹਿਰ ਦੇ ਕਸਬੇ ਵਿੱਚੋਂ ਕੋਈ ਨਹੀਂ ਹਨਾ ਉੱਠਣਾ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਨੂੰ ਐਂਟਰ ਨਹੀਂ ਕਰਦੇ ਯਾਰ। ਤੇ ਮੇਰੇ ਭਰਾ ਐਂਟਰ ਕਰਿਆ ਕਰੋ ਯਾਰ ਸਾਰੇ ਹੀ। ਠੀਕ ਆ ਵੀਰੇ, ਓਕੇ। ਠੀਕ ਹੈ ਫਰਿਆਦ ਭਾਜੀ। ਭਾ ਰਮਦਾਸ ਸ਼ਿਵ।
ਹੁਣ ਲਾਉਂਦੇ ਗੋਡੀ ਸ਼ੀਸ਼ਾ ਆ ਲਾਉਂਦਾ।
ਕੌਣ?